ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਸ ਵੀਡੀਓ ਨੂੰ ਦੇਖ ਕੇ ਨਾ ਸੱਚੀ ਅੱਖਾਂ ਵਿੱਚ ਪਾਣੀ ਆ ਗਿਆ। ਦੇਖ ਸਕਦੇ ਹੋ, ਇਹ ਵੀਰ ਦਾ ਨਾ ਵਿਆਹ ਹੁੰਦਾ ਹੈ ਤੇ ਇਸ ਦੀ ਮਾਂ ਬਿਮਾਰ ਹੋ ਜਾਂਦੀ ਹੈ ਤੇ ਵੀਰ ਜਦੋਂ ਆਪਣੇ ਘਰ ਵਾਲੀ ਨੂੰ ਵਿਆਹ ਕੇ ਘਰ ਲੈ ਕੇ ਆਉਂਦਾ ਹੈ ਤੇ ਮਾਂ ਨੇ ਉਦਾਂ ਹੀ ਆਪਣੀ ਨੂੰਹ ਤੇ ਆਪਣੇ ਪੁੱਤ ਦੇ ਉੱਤੋਂ ਪਾਣੀ ਵਾਰਿਆ। ਦੇਖ ਸਕਦੇ ਹੋ, ਮਾਂ ਦੇ ਆਕਸੀਜਨ ਵੀ ਲੱਗੀ ਹੋਈ ਹੈ। ਜੇ ਅੱਜ ਮਾਂ ਠੀਕ ਹੁੰਦੀ ਤਾਂ ਉਸ ਨੂੰ ਕਿੰਨਾ ਚਾਅ ਹੋਣਾ ਸੀ ਆਪਣੀ ਨੂੰਹ ਦੇ ਆਉਣ ਦਾ। ਸੱਚੀ ਬੜਾ ਹੀ ਦੁੱਖ ਲੱਗਾ ਇਸ ਵੀਡੀਓ ਨੂੰ ਦੇਖ ਕੇ। ਮਾਂ-ਬਾਪ ਨੂੰ ਇਸ ਦਿਨ ਦਾ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ, ਕਿਉਂਕਿ ਉਹਨਾਂ ਨੇ ਲੱਖ ਲੱਖ ਸ਼ਗਨ ਮਨਾਉਣੇ ਹੁੰਦੇ ਨੇ ਆਪਣੇ ਧੀਆਂ ਪੁੱਤਾਂ ਦੇ ਵਿਆਹਾਂ ਦੇ। ਵਾਹਿਗੁਰੂ ਹਰ ਇੱਕ ਬੱਚੇ ਦੇ ਮਾਂ-ਬਾਪ ਨੂੰ ਹਮੇਸ਼ਾ ਖੁਸ਼ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਐਦਾਂ ਦੀ ਘੜੀ ਕਦੇ ਕਿਸੇ ਮਾਂ-ਬਾਪ ਤੇ ਨਾ ਲੈ ਕੇ ਆਵੀਂ ਕਿ ਮਾਂ-ਬਾਪ ਖੁਸ਼ੀਆਂ ਦੇ ਦਿਨ ਬਿਮਾਰ ਹੋ ਜਾਣ ਤੇ ਘਰਾਂ ਵਿੱਚ ਖੁਸ਼ੀਆਂ ਹੋਣ, ਕਿਉਂਕਿ ਮਾਂ-ਬਾਪ ਬਿਨਾਂ ਸਾਰੀਆਂ ਖੁਸ਼ੀਆਂ ਵੀ ਅਧੂਰੀਆਂ ਲੱਗਦੀਆਂ ਨੇ। ਇਸ ਵੀਰ ਦੀ ਮਾਂ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।